ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਸ਼ੁਮਾਰ ਅਥਾਹ ਅਗੰਤ ਅਤੋਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਬੁਲਾਇਆ ਬੋਲੀ ਤੇਰਾ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰ ਤਖਤ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਾਰੇ ਵਡਭਾਗੀ ਹੋ ਜੋ ਗੁਰਦਰਬਾਰ ਦੀ ਹਾਜ਼ਰੀ ਭਰਦਿਆਂ ਆਪਣਾ ਜੀਵਨ ਸਫਲ ਕਰ ਰਹੇ। ਚੰਦ ਸਮੇਂ ਵਾਸਤੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ ਆਪਾਂ। ਆਓ ਆਪਣੇ ਸੁਰਤ ਨੂੰ ਇਕਾਗਰਚਿਤ ਕਰੀਏ ਤੇ ਇੱਕ ਵਾਰੀ ਪਿਆਰ ਸਹਿਤ ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ 'ਚ ਦੇਣਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਪਿਆਰ ਦੇ ਨਾਲ ਹੁਣ ਆਪਣੇ ਗੁਰਦੇਵ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਹੇ ਦਾਤਿਆ, ਨਿਰੋਲ ਗੁਰਮਤਿ ਅਨੁਸਾਰ ਇਹ ਪਾਵਨ ਵਿਚਾਰ ਕਰਨ ਦੀ, ਸੁਣਨ ਦੀ, ਸੁਣ ਕੇ ਸਮਝ ਕੇ ਜੀਵਨ ਅੰਦਰ ਢਾਲਣ ਦੀ ਸਦਬੁੱਧੀ ਬਖਸ਼ੋ ਕਿ ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਰਾਧਾਂ, ਪ੍ਰਭ ਕੀਜੀ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ। ਜੋ ਗੁਰਮੁਖਾਂ ਵੱਲੋਂ ਮੇਰੇ ਵਾਸਤੇ ਹੁਕਮ ਹੋਇਆ, ਆਪ ਜੀ ਦੀਆਂ ਸੰਗਤਾਂ ਦੀ ਸੇਵਾ ਵਾਸਤੇ ਕਿ ਪੰਜ ਦਿਨ ਦੀ ਇਹ ਸੇਵਾ ਆ, ਤੇ ਜਿਹੜਾ ਆਪ ਜੀ ਬੜੇ ਪਿਆਰ ਦੇ ਨਾਲ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਗੁਰਪੁਰਬ, ਜਨਮ ਦਿਹਾੜਾ ਗੁਰਪੁਰਬ ਮਨਾ ਰਹੇ ਜੋ, ਤੇ ਸਾਡੇ ਮਨਾਉਣ ਦਾ ਜੋ ਢੰਗ ਹੈ, ਜੋ ਤਰੀਕਾ ਗੁਰਮਤਿ ਅਨੁਸਾਰ, ਕਿਉਂਕਿ ਜੋ ਆਪਾਂ ਸਿੱਖੀ ਦੇ ਅਸੂਲਾਂ ਦੇ ਮੁਤਾਬਕ ਚੱਲੀਏ ਤੇ ਬਾਬਾ ਜੀ ਕਹਿੰਦੇ ਨੇ, ਮੈਂ ਗੁਰਬਾਣੀ ਆਧਾਰ ਗੁਰਬਾਣੀ ਲਾਗ ਰਹੂੰ। ਸਾਡਾ ਆਧਾਰ ਭਾਈ ਗੁਰਬਾਣੀ ਹੈ। ਸਾਡਾ ਦੁੱਖ ਸੁੱਖ ਕੋਈ ਵੀ ਹੈ ਨਾ, ਤੇ ਆਪਾਂ ਕੀ ਕਰਦੇ ਆ? ਪਾਠ ਸਾਹਿਬ ਰਖਾਉਂਦੇ ਆ, ਭਾਵੇਂ ਖੁਸ਼ੀ ਦਾ ਪ੍ਰੋਗਰਾਮ ਆ, ਭਾਵੇਂ ਗਮੀ ਦਾ, ਕਿਉਂਕਿ ਅਸੀਂ ਗੁਰਬਾਣੀ ਤੋਂ ਸੇਧ ਲੈਣੀ ਹੈ ਤੇ ਗੁਰਬਾਣੀ ਦੇ ਨਾਲ ਜੁੜਨਾ। ਤੇ ਮੈਂ ਬੇਨਤੀ ਕਰਾਂ, ਜਿਹੜੇ ਗੁਰਬਾਣੀ ਨਾਲ ਜੁੜਦੇ ਆ ਉਹ ਚੜ੍ਹਦੀ ਕਲਾ 'ਚ ਵੀ ਰਹਿੰਦੇ ਆ।
ਗੁਰਬਾਣੀ 'ਚ ਉਹ ਤਾਕਤ ਜਿਹਨੂੰ ਬਿਆਨ ਕਰਨਾ ਬੜਾ ਮੁਸ਼ਕਲ ਆ। ਦਰਅਸਲ ਇਹ ਬਾਣੀ ਆਈ ਆ ਸੱਚਖੰਡ ਤੋਂ, ਤੇ ਜਿਹੜਾ ਬਾਣੀ ਨਾਲ ਜੁੜ ਗਿਆ ਉਹ ਵੀ ਸੱਚਖੰਡ ਪਹੁੰਚ ਜਾਏਗਾ। ਬੋਲੋ ਵਾਹਿਗੁਰੂ। ਤੇ ਆਪਾਂ ਆਰੰਭਤਾ ਕਰੀਏ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ। ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਨੇ। ਇਹਨਾਂ ਦਾ ਥੋੜਾ ਜਿਹਾ ਹੋਰ ਪਿਛੋਕੜ, ਜਿੱਥੋਂ ਖਾਸ ਕਰਕੇ ਸੋਢੀ ਬੰਸ ਚੱਲ ਰਿਹਾ ਗੁਰੂ ਘਰ ਦੇ ਵਿੱਚ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ, ਜਿਨ੍ਹਾਂ ਦੇ ਗ੍ਰਹਿ ਤਿੰਨ ਬੱਚਿਆਂ ਨੇ ਜਨਮ ਲਿਆ ਸੀ। ਵੱਡੇ ਪ੍ਰਿਥਵੀ ਜੀ, ਉਹ ਤੋਂ ਛੋਟੇ ਮਹਾਂਦੇਵ ਜੀ ਤੇ ਤੀਸਰਾ ਸੁਪੁੱਤਰ ਸੀ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਆਪਾਂ ਆ ਪਿਛਲੇ ਹੀ ਦਿਨੀ ਦਸ ਤਰੀਕ ਨੂੰ ਮਨਾਇਆ। ਇਸੇ ਢੰਗ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੁੰਦਾ ਆ। ਹਾਲਾਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਿਰੋਧਤਾ ਘਰ ਪਰਿਵਾਰ ਤੋਂ ਹੀ ਤੁਰ ਪਈ ਸੀ। ਘਰੋਂ ਪ੍ਰਿਥਵੀਆ ਜੀ ਨੇ ਬੜੀ ਵਿਰੋਧਤਾ ਕੀਤੀ। ਜਦੋਂ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਮਿਲੀ ਆ, ਬੜਾ ਵਿਰੋਧ ਕੀਤਾ ਸੀ। ਪਰ ਮੈਂ ਬੇਨਤੀ ਕਰਾਂ, ਇਹ ਜਿਹੜੀ ਦਾਤ ਆ, ਇਹ ਦਾਤ ਉਸੇ ਨੂੰ ਮਿਲਦੀ ਹੈ ਜਿਹਦੇ ਧੁਰ ਦਰਗਾਹੋਂ ਲਿਖੀ ਆਵੇ। ਤੇ ਇਹ ਦਾਤ ਦਾ ਮਾਲਕ ਵੀ ਉਹ ਬਣਦਾ ਜਿਹੜਾ ਇਹਦੇ ਲਾਇਕ ਹੋਵੇ। ਤਖਤੇ ਬਏ ਤਖਤੇ ਕੇ ਲਾਇਕ। ਇਸ ਤਖਤ, ਇਸ ਗੱਦੀ ਦੇ ਲਾਇਕ ਗੁਰੂ ਅਰਜਨ ਸਾਹਿਬ ਸੀ, ਜਿਨ੍ਹਾਂ ਦੇ ਇਮਤਿਹਾਨ ਲੈ ਕੇ ਗੁਰੂ ਰਾਮਦਾਸ ਜੀ ਨੇ ਆਪਣੇ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਇਹ ਗੁਰਤਾ ਗੱਦੀ ਦਾ ਵਾਰਸ ਬਣਾਇਆ।
ਗੁਰੂ ਅਰਜਨ ਦੇਵ ਜੀ ਦਾ ਵਿਆਹ ਜਿਹੜਾ ਮਾਤਾ ਗੰਗਾ ਜੀ ਦੇ ਨਾਲ ਹੋਇਆ, ਪਰ ਗੁਰਮੁਖੋ ਇਹ ਤੋਂ ਗੁਰਤਾ ਗੱਦੀ ਨਹੀਂ ਮਿਲੇ ਤੇ ਬੜੇ ਉਦਾਸ ਨੇ। ਤੇ ਇਹਦੇ ਪਰਥਾਏ ਸਭ ਤੋਂ ਪਹਿਲਾਂ ਪ੍ਰਿਥਵੀ ਜੀ ਨੇ ਬੜੇ ਉਪਰਾਲੇ ਕੀਤੇ ਨੇ, ਕਿਉਂਕਿ ਈਰਖਾ ਵਸ ਬੜੇ ਹਮਲੇ ਕੀਤੇ ਗੁਰੂ ਅਰਜਨ ਦੇਵ ਜੀ ਦੇ ਉੱਤੇ। ਸ਼ਾਇਦ ਤੁਸੀਂ ਜਾਣੂ ਵੀ ਹੋਵੋਗੇ ਇਤਿਹਾਸ ਤੋਂ, ਇੱਥੋਂ ਤੱਕ ਕਿ ਜਹਾਂਗੀਰ ਨੂੰ ਮਿਲ ਕੇ ਜਹਾਂਗੀਰ ਰਾਜੇ ਦੇ ਕੰਨ ਭਰੇ ਗਏ। ਫਿਰ ਨਵਾਬ ਸੀ ਕੋਈ ਜਿਹਨੂੰ ਸੁਲਬੀ ਖਾਂ ਤੇ ਸੁਲੀ ਖਾਂ ਕਿਹਾ ਗਿਆ ਆ, ਉਹਨੂੰ ਵੀ ਚੜ੍ਹਾ ਕੇ ਲਿਆਏ ਨੇ। ਤੇ ਗੁਰੂ ਅਰਜਨ ਸਾਹਿਬ ਜੀ ਨੇ ਸਾਨੂੰ ਬਾਣੀ ਦਾ ਖਜ਼ਾਨਾ ਦਿੱਤਾ ਆ, ਅਸੀਂ ਬਾਣੀ ਦੇ ਨਾਲ ਜੁੜਨਾ ਆ। ਤੇ ਗੁਰਮੁਖੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਬਾਰੇ ਜਾਂ ਇਹਨਾਂ ਦੇ ਹੋਰ ਜੀਵਨ ਬਾਰੇ ਗੁਰੂ ਅਰਜਨ ਸਾਹਿਬ ਜੀ ਨੇ ਗੁਰਬਾਣੀ 'ਚ ਅਸੀਸਾਂ ਦਿੱਤੀਆਂ ਨੇ, ਸ਼ੁਕਰਾਨਾ ਕੀਤਾ ਆ ਉਸ ਅਕਾਲ ਪੁਰਖ ਦਾ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਜਦੋਂ ਹਮਲਾ ਹੁੰਦਾ ਆ, ਸੁਲੀ ਖਾਨ ਨੂੰ ਚੜ੍ਹਾ ਕੇ ਲਿਆਉਂਦੇ ਨੇ, ਤੇ ਚੜ੍ਹਾ ਕੇ ਕੌਣ ਲਿਆਉਂਦਾ? ਪ੍ਰਿਥਵੀਆ ਜੀ। ਤੇ ਜਦੋਂ ਚੜ੍ਹਾ ਕੇ ਲਿਆਉਂਦਾ ਤੇ ਆਪਣਾ ਕਾਰੋਬਾਰ ਵਿਖਾਉਂਦਾ ਆ। ਅੱਜ ਵੀ ਅਸੀਂ ਆਪਣੇ ਕਾਰੋਬਾਰ ਧੰਦੇ ਦੀ ਪ੍ਰਦਰਸ਼ਨੀ ਕਰਦੇ ਆ, ਵਡੱਪਨ ਵਿਖਾਉਂਦੇ ਆ, ਤੇ ਪ੍ਰਿਥਵੀ ਜੀ ਵੀ ਵਿਖਾ ਰਿਹਾ, ਨਾਲ ਅੰਦਰ ਲਾਲਸਾ ਵੀ ਆ। ਦੋ ਇਹ ਦੁਨੀਆ ਦੋਗਲੀ ਆ। ਇੱਕ ਪਾਸਿਓਂ ਤੇ ਕੀ ਕਹਿ ਰਿਹਾ, ਮੈਨੂੰ ਕੋਈ ਚੀਜ਼ ਦਾ ਲਾਲਚ ਨਹੀਂ, ਆ ਦੇਖੋ ਜੀ ਮੇਰਾ ਕਾਰੋਬਾਰ ਕਿੰਨਾ ਆ, ਪਰ ਮੈਨੂੰ ਇਹ ਗੁਰਤਾ ਗੱਦੀ ਦਵਾ ਦਿਓ। ਜੇ ਤੈਨੂੰ ਲਾਲਚ ਨਹੀਂ ਤੇ ਗੁਰਤਾ ਗੱਦੀ ਕੀ ਕਰਨੀ ਹੈ? ਪਰ ਸਾਡੇ ਅੰਦਰ ਲਾਲਚ ਹੁੰਦਾ ਤੇ ਅਸੀਂ ਦਿਖਾਉਣੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਅਫਸੋਸ ਇਹੋ ਹੀ ਆ ਗੁਰਮੁਖੋ, ਬਾਣੀ ਪੜ੍ਹਨੀ ਚੰਗੀ ਗੱਲ ਆ, ਪਰ ਬਾਣੀ ਇੱਕੋ ਗੱਲ ਕਹਿੰਦੀ ਆ ਕਿ ਭਾਈ ਜੋ ਤੂੰ ਹੈ ਉਹ ਰਹਿ। ਤੇ ਜਿਹੜੇ ਅੰਦਰੋਂ ਕੋਈ ਹੋਰ ਨੇ ਤੇ ਬਾਹਰੋਂ ਕੁਛ ਹੋਰ ਨੇ, ਉਹਨਾਂ ਦੇ ਪਰਥਾਏ ਗੁਰਬਾਣੀ ਦੇ ਜਿਹੜੇ ਸ਼ਬਦ ਨੇ, ਬਾਬਾ ਫਰੀਦ ਸਾਹਿਬ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਜਿਨ੍ਹਾਂ ਦੇ ਵੀ ਐਕਸ ਵਾਈ ਜ਼ੈਡ ਕੋਈ ਵੀ ਹੋ ਸਕਦਾ, ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੋਵੇ ਤੇ ਮੁਖ ਦੇ ਵਿੱਚ ਕੁਝ ਹੋਰ ਹੋਵੇ, ਉਹ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਤੇ ਕੱਚੇ ਨੇ, ਯਾਨੀ ਕਿ ਉਹ ਪ੍ਰਵਾਨ ਨਹੀਂ ਹੁੰਦੇ। ਆ ਵੇਖੋ ਹੁਣ ਕੱਚੀ ਚੀਜ਼ ਜਿਹੜੀ ਆ, ਆ ਤੁਸੀਂ ਮੇਰੀਆਂ ਮਾਤਾਵਾਂ, ਭੈਣਾਂ, ਬੱਚੀਆਂ, ਰੋਟੀ ਬਣਾਈ ਦੀ ਹੈ ਨਾ, ਤੇ ਰੋਟੀ ਵੀ ਕੱਚੀ ਹੋਵੇ ਤਾਂ ਪ੍ਰਵਾਨ ਨਹੀਂ ਕਰਦਾ ਘਰ ਦੇ ਜੀ ਵੀ। ਇਹ ਤੇ ਛੋਟੀ ਜਿਹੀ ਚੀਜ਼ ਹੈ। ਤੇ ਜਿਹੜਾ ਜੀਵ ਬਿਲਕੁਲ ਕੱਚਾ ਆ, ਅਧੂਰਾ ਆ, ਅਧੂਰੀ ਚੀਜ਼ ਕੋਈ ਵੀ ਪ੍ਰਵਾਨ ਨਹੀਂ ਗੀ, ਭਾਵੇਂ ਅਧੂਰੀ ਬਿਲਡਿੰਗ ਆ, ਅਧੂਰਾ ਪਦਾਰਥ ਆ, ਤੇ ਮੈਂ ਕਹਿੰਦਾ ਅਧੂਰਾ ਬੰਦਾ ਹੈ ਨਾ ਜਿਹੜਾ ਮਨੁੱਖ, ਇਹ ਵੀ ਉਹਦੇ ਦਰਗਾਹ ਤੇ ਪ੍ਰਵਾਨ ਨਹੀਂਗਾ। ਅਧੂਰੀ ਕੋਈ ਵੀ ਚੀਜ਼ ਪ੍ਰਵਾਨ ਨਹੀਂ, ਉਹ ਕੱਚੇ ਨੇ, ਅਜੇ ਉਹਦੀ ਪੱਕਣ ਦੀ ਲੋੜ ਆ। ਸੋ ਬੇਨਤੀ, ਪ੍ਰਿਥਵੀ ਦਾ ਇਹ ਹਾਲ ਆ, ਉਹ ਕੱਚਾ ਵਿਖਾਉਂਦਾ ਆ ਸੁਲਭੀ ਖਾਨ ਨੂੰ ਕਿ ਵੇਖੋ ਜੀ ਮੇਰਾ ਕਾਰੋਬਾਰ, ਇੱਟਾਂ ਦੇ ਭੱਠੇ ਲੱਗੇ ਆ। ਤੇ ਉਹ ਸੁਲ੍ਹੀ ਖਾਂ ਜਿਹੜਾ ਸੀ ਘੋੜੇ ਤੇ ਚੜ੍ਹ ਕੇ ਹੀ ਭੱਠਿਆਂ ਦੀ ਸੈਰ ਕਰ ਰਿਹਾ ਆਸੇ-ਪਾਸੇ ਖੇਤਾਂ ਦੇ ਵਿੱਚ, ਜ਼ਮੀਨ ਤੇ। ਰੱਬ ਦਾ ਭਾਣਾ, ਇਧਰੋਂ ਜਦੋਂ ਸਮਾਚਾਰ ਮਿਲਿਆ ਗੁਰੂ ਅਰਜਨ ਸਾਹਿਬ ਜੀ ਤੱਕ ਕਿ ਸੱਚੇ ਪਾਤਸ਼ਾਹ ਪ੍ਰਿਥਵੀ ਆ ਸੁਲਭੀ ਖਾਨ ਨੂੰ ਲੈ ਕੇ ਆ ਰਿਹਾ ਆਪਣੇ ਤੇ ਹਮਲਾ ਕਰਨ ਵਾਸਤੇ, ਇਹਦੇ ਬਦਲੇ ਦੇ ਵਿੱਚ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਹੈ ਨਾ ਭਾਈ। ਜਾਂ ਤੇ ਆਪਾਂ ਦੋ ਬੰਦੇ ਭੇਜ ਦਈਏ ਜਾਂ ਚਿੱਠੀ ਪੱਤਰ ਲਿਖ ਦਈਏ ਲਿਖਤੀ ਵੀ ਤੁਹਾਡਾ ਸਾਡਾ ਕੋਈ ਵੈਰ ਵਿਰੋਧ ਨਹੀਂਗਾ, ਤੇ ਤੁਸੀਂ ਕਿਉਂ ਸਾਡੇ ਤੇ ਹਮਲਾ ਕਰ ਰਹੇ ਜੋ, ਕਾਰਨ ਤੇ ਦੱਸੋ। ਜਿਹਦੇ ਵਿੱਚ ਪਹਿਲੀ ਗੱਲ ਆਈ ਪੱਤਰਿਕਾ ਦੀ, ਚਿੱਠੀ ਦੀ। ਪ੍ਰਥਮੇ ਮਤਾ ਪੱਥਰੀ ਚਲਾਓ, ਦੁਤੀਆ ਮਤਾ ਦੋ ਮਾਨੁਖ ਭੇਜੋ, ਤੇ ਤੀਸਰਾ ਸੀ ਗੱਲ ਸਤਿਗੁਰਾਂ ਨੇ ਪੱਤਰੀ ਤੋਂ ਵੀ ਮਨਾ ਕਰਤਾ ਵੀ ਆਪਾਂ ਕੋਈ ਨਹੀਂ ਲਿਖਤ ਪੜਤ ਕਿਸੇ ਨਾਲ ਕਰਨੀ। ਜੇ ਕਹਿੰਦੇ ਦੋ ਮਨੁੱਖਾਂ ਦੀ ਗੱਲ, ਆਪਾਂ ਉਹ ਵੀ ਨਹੀਂ ਭੇਜਣੇ। ਫਿਰ ਕਹਿਣ ਲੱਗੇ ਸਤਿਗੁਰ ਸੱਚੇ ਪਾਤਸ਼ਾਹ ਤੀਸਰਾ ਉਪਾਅ ਫਿਰ ਇਹ ਆ, ਕੁਛ ਉਪਾਅ ਕਰੀਏ ਆਪਾਂ ਲੜਨ ਵਾਸਤੇ, ਮੁਕਾਬਲਾ ਤੇ ਕਰਨਾ ਹੈ ਨਾ, ਹੁਣ ਅਗਲਾ ਚੜ੍ਹ ਕੇ ਆ ਜਾਵੇਗਾ। ਸਤਿਗੁਰ ਕਹਿੰਦੇ ਨਹੀਂ, ਸਰੰਦਾ ਚੁੱਕਿਆ, ਗੁਰਬਾਣੀ ਗਾਈ ਆ ਤੇ ਉਹ ਪ੍ਰਮਾਤਮਾ ਦਾ ਆਸਰਾ ਤੇ ਓਟ ਲਿਆ ਆ ਕਿ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ। ਤੇ ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਗਾਇਨ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਸਭ ਕੁਝ ਛੋੜ ਪ੍ਰਭ ਮੈਂ ਤੂੰ ਹੀ ਧਿਆਇਆ। ਹੇ ਵਾਹਿਗੁਰੂ ਤੂੰ ਤੈਨੂੰ ਧਿਆ ਰਿਹਾ ਹੁਣ। ਅੰਮ੍ਰਿਤ ਵਚਨ ਨੇ, ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈ, ਤੂੰ ਰਖਵਾਲਾ ਸਦਾ ਸਦਾ ਹੋ ਤੁਧ ਧਿਆਈ, ਜੀ ਜੰਤ ਸਭ ਤੇਰਿਆ ਤੂੰ ਰਿਆ ਸਮਾਈ।
ਦਾਸ ਤੇਰੇ ਕੀ ਜੋ ਨਿੰਦਾ ਕਰੇ ਤਿਸ ਮਾਰ ਪਚਾਈ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈ। ਤੂੰ ਰਖਵਾਲਾ ਸਦਾ ਸਦਾ ਹੋ ਤੁਧ ਧਿਆਈ, ਜੀ ਜੰਤ ਸਭ ਤੇਰਿਆ। ਸਾਰੇ ਜੀ ਜੰਤ ਤੇਰੇ ਨੇ ਵੈਸੇ, ਪਰ ਜਿਹੜਾ ਤੇਰੇ ਦਾਸਾਂ ਦੀ ਨਿੰਦਾ ਕਰੇ ਉਹਨਾਂ ਨੂੰ ਮਾਰ ਤੂੰ ਪਹੁੰਚਾਉਣੀ ਹੈ, ਔਰ ਉਹ ਪਹੁੰਚਾਉਂਦਾ ਵੀ ਜੋ। ਇਹ ਆਦਿ ਕਾਲ ਦੇ ਵੀ ਤੁਸੀਂ ਵੇਖ ਲਓ, ਹਰਨਾਕਸ਼ ਤੇ ਪ੍ਰਹਿਲਾਦ ਤੇ ਹੋਰ ਵੀ ਬੜੇ ਇਹ ਕਿੱਸੇ ਹੋਏ ਨੇ। ਇਸੇ ਢੰਗ ਦੇ ਨਾਲ ਉਹ ਅਰਦਾਸ ਸੁਣੀ ਗਈ, ਅਰਦਾਸ ਸੁਣੀ ਗਈ ਤੇ ਸੁਲੀ ਖਾਂ ਜਿਹੜਾ ਸੀ ਭੱਠੇ ਤੇ ਚੜ੍ਹਦਾ ਚੜ੍ਹਦਾ ਹੀ ਉਹ ਅੱਗ ਵਾਲੇ ਭੱਠੇ ਤੇ ਚੜ੍ਹ ਗਿਆ, ਤੇ ਜਿੱਥੇ ਅੱਗ ਦਾ ਭੱਠਾ ਪੋਲਾ ਸੀ ਉਹਦੇ ਵਿੱਚ ਘੋੜੇ ਸਮੇਤ ਹੀ ਸੜ ਕੇ ਮਰ ਗਿਆ। ਫਿਰ ਬਾਣੀ ਦਾ ਸ਼ਬਦ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜਿਹਦੇ ਸਿਰ ਤੇ ਮਾਲਕ ਦਾ ਹੱਥ ਹੋਵੇ ਨਾ, ਉਹਨੂੰ ਕੋਈ ਮਾਰਨ ਵਾਲਾ ਨਹੀਂਗਾ। ਜਦੋਂ ਸੁਲਵੀ ਸੁਲੀ ਖਾਂ ਮਰ ਗਿਆ, ਉਹਨਾਂ ਦੇ ਮੁਤਾਬਕ, ਕਿਹਨਾਂ ਦੇ ਮੁਤਾਬਕ? ਇਸਲਾਮ ਧਰਮ ਦੇ ਮੁਤਾਬਕ ਜਿਹੜਾ ਸੜ ਕੇ ਮਰੇ ਨਾ, ਉਹਨੂੰ ਨਾਪਾਕ ਕਹਿੰਦੇ ਨੇ, ਅਪਵਿੱਤਰ, ਇਹ ਮਾੜਾ ਹੋਇਆ। ਇਸੇ ਢੰਗ ਦੇ ਨਾਲ ਜਦੋਂ ਇਹ ਸਮਾਚਾਰ ਮਿਲਿਆ, ਮਾਲਕ ਦਾ ਸ਼ੁਕਰਾਨਾ ਕੀਤਾ। ਸੁਲਭੀ ਖਾਂ ਦੇ ਬਾਰੇ ਇੱਕ ਸ਼ਬਦ ਲਿਖਿਆ ਰਾਗ ਬਿਲਾਵਲ ਚ, ਕਹਿਣ ਲੱਗੇ ਸੁਲਭੀ ਮਰਿਆ, ਸੁਲਹੀ ਖਾਂ ਮਰਿਆ ਹੁਆ ਨਾਪਾਕ, ਨਾਪਾਕ ਹੋ ਕੇ ਮਰ ਗਿਆ ਸੜ ਕੇ। ਹੇ ਪ੍ਰਭੂ, ਤੂੰ ਆਪਣੇ ਸੇਵਕਾਂ ਦੀ ਆਪ ਲਾਜ ਰੱਖ ਲਈ ਹੈ। ਇਸੇ ਢੰਗ ਦੇ ਨਾਲ ਵਿਰੋਧਤਾ ਜਿਹੜੀ ਹੈ ਨਾ ਪ੍ਰਿਥਵੀਆ ਜੀ ਦੀ, ਇਹ ਬਰਕਰਾਰ ਅਖੀਰ ਤੱਕ ਚੱਲਣੀ ਆ। ਇਧਰੋਂ ਹਰਗੋਬਿੰਦ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਆਨੰਦ ਕਾਰਜ ਆ, ਵਿਆਹ ਆ, ਕਾਫੀ ਚਿਰ ਹੋ ਗਿਆ ਤੇ ਘਰ ਅਜੇ ਬਾਲਕ ਬੱਚਾ ਨਹੀਂ ਹੋਇਆ। ਇੱਕ ਦਿਨ ਕੀ ਹੋ ਰਿਹਾ, ਪ੍ਰਿਥਵੀਆ ਜੀ ਤੇ ਪ੍ਰਿਥਵੀ ਦੀ ਘਰ ਵਾਲੀ, ਤੇ ਘਰ ਵਾਲੀ ਦਾ ਨਾਂ ਆ ਬੀਬੀ ਕਰਮੋ, ਆਪਸ ਵਿੱਚ ਮੀਆਂ ਬੀਬੀ ਗੱਲ ਕਰ ਰਹੇ ਨੇ। ਔਰ ਸ਼ਰੀਕੇ ਭਾਈਚਾਰੇ ਚ, ਮਾਫ ਕਰਨਾ, ਸ਼ਰੀਕਾ ਇੱਕ ਇਹੋ ਜਿਹਾ ਆ, ਬਹੁਤ ਕਰਮ ਕਰ ਲੈਂਦਾ, ਬਸ ਇੱਕ ਕਹਿੰਦੇ ਨੇ ਸਿਰੇ ਬੰਨ੍ਹ ਕੇ ਨਹੀਂ ਢੁੱਕਦਾ, ਨਹੀਂ ਤੇ ਨੁਕਸਾਨ ਕਰਨ ਲੱਗਾ ਬੜੇ ਕਰਮ ਕਰਦਾ ਸ਼ਰੀਕਾ। ਸ਼ਰੀਕਾ ਕਿਸੇ ਦਾ ਵੀ ਭਲਾ ਨਹੀਂਗਾ। ਕੋਈ ਵਿਰਲੇ ਵਿਰਲੇ ਹੋਣਗੇ ਜਿਨ੍ਹਾਂ ਦਾ ਆਪਸੀ ਭਰਾਵਾਂ ਦਾ ਪਿਆਰ ਹੋਵੇ, ਸ਼ਰੀਕਤ ਨਾ ਕਰਦਾ ਹੋਵੇ, ਬਰਾਬਰੀ ਨਾ ਕਰਦਾ ਹੋਵੇ।
ਇਸੇ ਢੰਗ ਦੇ ਨਾਲ ਇੱਕ ਦਿਨ ਗੱਲ ਕਰ ਰਹੇ ਨੇ, ਕਾਫੀ ਚਿਰ ਹੋ ਗਿਆ ਹੁਣ ਸ਼ਾਦੀ ਨੂੰ। ਕਹਿਣ ਲੱਗੇ ਚਲੋ, ਹਾਲਾਂਕਿ ਪ੍ਰਿਥਵੀਆ ਜੀ ਅਜੇ ਤੱਕ ਵੀ ਨਹੀਂ ਮੰਨਦਾ ਕਿ ਗੁਰੂ ਅਰਜਨ ਅਰਜਨ ਜਿਹੜਾ ਗੁਰੂ ਆ, ਉਹ ਕੇਵਲ ਅਰਜਨ ਹੀ ਬੋਲਦਾ ਆ, ਕਿਉਂਕਿ ਉਹਨੇ ਗੁਰੂ ਮੰਨਿਆ ਹੀ ਨਹੀਂਗਾ। ਵਿਰੋਧਤਾ ਦੇ ਵਿੱਚ ਬੜਾ ਕੁਝ ਕੀਤਾ ਗਿਆ, ਇੱਥੋਂ ਤੱਕ ਕਿ ਉਹਦੇ ਪੁੱਤਰ ਮਿਹਰਬਾਨ ਨੇ ਬਾਣੀ ਵੀ ਰਚੀ। ਤੇ ਗੁਰੂ ਅਰਜਨ ਸਾਹਿਬ ਜੀ ਨੇ ਸਾਡੀ ਝੋਲੀ 'ਚ ਇੱਕ ਹਰਿਮੰਦਰ ਪਾਇਆ ਸਭ ਤੋਂ ਪਹਿਲਾਂ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਪਹਿਲਾ ਪ੍ਰਕਾਸ਼। ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਇਕੱਠੀ ਕੀਤੀ ਆ, ਬਾਣੀ ਦੀ ਸੰਪਾਦਨਾ ਕੀਤੀ ਆ ਗੁਰੂ ਗ੍ਰੰਥ ਸਾਹਿਬ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਸਥਾਪਨਾ ਤੋਂ ਪਹਿਲਾਂ ਹਰਿਮੰਦਰ ਸਾਹਿਬ ਬਣਾਇਆ ਗਿਆ, ਜਿੱਥੇ ਪਹਿਲਾ ਪ੍ਰਕਾਸ਼ ਕੀਤਾ ਗਿਆ। ਤੇ ਹਰਿਮੰਦਰ ਦੀ ਨਕਲ ਤੇ ਇੱਕ ਪ੍ਰਿਥਵੀ ਨੇ ਆਪਣਾ ਹਰਿਮੰਦਰ ਬਣਾਇਆ। ਉਹਦੇ ਪੁੱਤਰ ਨੇ ਬਾਣੀ ਨਕਲੀ ਰਚੀ ਗਈ ਆ, ਅੱਜ ਵੀ ਉਹਦੇ ਸ਼ਬਦ ਤੁਰੇ ਫਿਰਦੇ ਨੇ। ਆ ਖਾਸ ਕਰਕੇ ਉਹਨਾਂ ਦੇ ਇੱਕ ਸ਼ਬਦ ਦਾ ਮੈਂ ਉਦਾਹਰਨਾਂ ਦਵਾਂ, ਸਾਨੂੰ ਭੁਲੇਖਾ ਲੱਗ ਜਾਂਦਾ, ਕਿਉਂਕਿ ਹੁਣ ਸਾਰੀ ਬਾਣੀ ਦੇ ਅੰਦਰ ਕਿਵੇਂ ਪਤਾ ਲੱਗੇ ਕਿ ਇਹ ਕਿਸ ਗੁਰੂ ਦੀ ਬਾਣੀ ਹੈ? ਕਿਉਂਕਿ ਭਾਵੇਂ ਤੁਸੀਂ ਗੁਰੂ ਅਰਜਨ ਸਾਹਿਬ ਦੀ ਪੜ੍ਹੋ, ਮੈਂ ਬਾਬੇ ਨਾਨਕ ਤੋਂ ਸ਼ੁਰੂ ਕਰਾਂ, ਗੁਰੂ ਨਾਨਕ ਸਾਹਿਬ ਦੀ ਬਾਣੀ, ਗੁਰੂ ਅੰਗਦ ਸਾਹਿਬ ਦੀ ਬਾਣੀ, ਗੁਰੂ ਅਮਰਦਾਸ ਜੀ ਦੀ ਬਾਣੀ, ਜਾਂ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ, ਤੇ ਜਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ। ਛੇ, ਇਹ ਪੰਜ ਗੁਰੂ ਸਾਹਿਬਾਨ ਨੇ। ਉਸ ਤੋਂ ਇਲਾਵਾ ਛੇਵਾਂ ਗੁਰੂ ਜਿਹੜਾ ਆ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ, ਉਹ ਬਾਅਦ ਚ ਬਾਣੀ ਦਰਜ ਹੋਈ ਆ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਵਿੱਚ ਨਾਨਕ ਪਦਾ ਆਉਂਦਾ ਆਖਰ ਵਿੱਚ, ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ, ਭਾਵੇਂ ਗੁਰੂ ਨਾਨਕ ਸਾਹਿਬ ਦੀ, ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਸਾਹਿਬ, ਕਿਸੇ ਵੀ ਗੁਰੂ ਦੀ ਬਾਣੀ ਆ, ਨਾਨਕ ਪਦਾ ਆਉਂਦਾ। ਹੁਣ ਤੁਹਾਨੂੰ ਕਿਵੇਂ ਪਤਾ ਲੱਗੇਗਾ ਇਹ ਬਾਣੀ ਕਿਹਦੀ ਹੈ ਤੇ ਕਿਹਦੀ ਨਹੀਂ? ਉਹ ਉੱਤੇ ਸਿਰਲੇਖ ਲਿਖਿਆ ਹੁੰਦਾ, ਜਿਸ ਰਾਗ 'ਚ ਬਾਣੀ ਉਚਾਰਨ ਕੀਤੀ ਗਈ ਉਸ ਰਾਗ ਦਾ ਨਾਂ, ਇਹਦੇ ਤੋਂ ਇਲਾਵਾ ਉਸ ਗੁਰੂ ਸਾਹਿਬ ਦਾ ਮਹੱਲਾ ਪਾ ਕੇ ਅੰਕ ਪਾਇਆ ਜਾਂਦਾ। ਜਿਵੇਂ ਮਹੱਲਾ ਆਸਾ, ਜਿਵੇਂ ਸੋਦਰ ਪੜ੍ਹਨੀ ਆਪਾਂ, ਆਸਾ ਮਹੱਲਾ ਪਹਿਲਾ, ਜਿਵੇਂ ਆਸਾ ਮਹੱਲਾ ਚੌਥਾ, ਆਸਾ ਰਾਗ ਹੈ ਨਾ, ਇਸ ਤਰ੍ਹਾਂ ਧਨਾਸਰੀ ਵੀ ਆ, ਔਰ ਰਾਗ ਕੋਈ ਵੀ ਹੋਵੇ, ਯਾਨੀ ਕਿ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ ਜਾਂ ਮਹੱਲਾ ਨੌਵਾਂ, ਸਾਨੂੰ ਪਤਾ ਲੱਗ ਜਾਂਦਾ ਐਸ ਗੁਰੂ ਸਾਹਿਬ ਦੀ ਬਾਣੀ ਹੈ। ਪਰ ਵਿੱਚ ਸਾਰਾ ਕੁਝ ਸਿਧਾਂਤ ਇੱਕੋ ਹੀ ਆ, ਅਖੀਰ ਚ ਨਾਨਕ ਪਦਾ ਆਏਗਾ। ਜਾਂ ਭੱਟਾਂ ਦੀ ਬਾਣੀ ਹੈ ਤੇ ਭੱਟ ਦਾ ਨਾਂ ਆਉਂਦਾ, ਜਿਵੇਂ ਭਿੱਖਾ ਜੀ ਦਾ ਨਾਂ ਆਇਆ, ਮਥੁਰਾ ਜੀ ਦਾ ਨਾਂ ਆਇਆ, ਟੱਲ ਜੀ ਦਾ ਨਾਂ ਆਇਆ। ਇਸੇ ਤਰ੍ਹਾਂ ਜੇ ਪੰਦਰਾਂ ਭਗਤਾਂ ਦੀ ਬਾਣੀ ਆ ਤੇ ਉਸ ਭਗਤ ਦਾ ਨਾਂ ਆਇਆ, ਕਹਿਤ ਕਬੀਰ ਜਾਂ ਰਵਿਦਾਸ ਜਾਂ ਫਰੀਦ ਸਾਹਿਬ। ਜਿਵੇਂ ਫਰੀਦ ਸਾਹਿਬ ਦੇ ਸ਼ਲੋਕ ਨੇ ਤੇ ਅਕਸਰ ਇਹ ਦਿੱਤਾ ਜਾਂਦਾ ਮੁੱਖ ਵਾਕ, ਫਰੀਦਾ ਨਾਂ ਪਹਿਲਾਂ ਆ ਗਿਆ ਨਾ, ਕਿ ਜਿਨੀ ਕਮੀ ਨਾਏ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ ਅਤੇ ਆਦਿ। ਮੈਂ ਬੇਨਤੀ ਕਰਾਂ, ਅੱਗੇ ਵਧਾਂ। ਇਸੇ ਢੰਗ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ, ਉਹਦੇ ਤੋਂ ਪਹਿਲਾਂ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ ਤੇ ਇਹਨਾਂ ਦੇ ਗ੍ਰਹਿ ਅਜੇ ਕੋਈ ਬਾਲਕ ਬੱਚਾ ਨਹੀਂ ਹੋਇਆ ਤੇ ਆਪਸ ਵਿੱਚ ਉਹ ਮੀਆਂ ਬੀਬੀ ਭਾਈ ਪ੍ਰਿਥਵੀਆ ਜੀ ਤੇ ਬੀਬੀ ਕਰਮੋ ਆਪਸ ਵਿੱਚ ਗੱਲਾਂ ਕਰਦੇ, ਕੀ ਹੋ ਗਿਆ ਜੇ ਧੋਖੇ ਦੇ ਨਾਲ ਲੈ ਲਈ ਆ ਗੱਦੀ, ਇਹਦੇ ਘਰ ਕਿਹੜਾ ਕੋਈ ਅੱਗੇ ਵਾਰਸ ਆ? ਇਹ ਜਿਹੜਾ ਵੀ ਕੁਛ ਕਮਾ ਰਹੇ ਨੇ, ਬਣਾ ਰਹੇ ਨੇ, ਇਹ ਆਖਰ ਨੂੰ ਤੇ ਸਾਡਾ ਹੀ ਆ ਨਾ, ਕਿਉਂਕਿ ਸਾਡੇ ਘਰ ਸਾਡਾ ਪੁੱਤਰ ਹੈਗਾ। ਅੱਜ ਵੀ ਕਈ ਵਾਰ ਇੱਕ ਦੂਸਰੇ ਸਰੀਕੇ ਭਾਈਚਾਰੇ 'ਚ ਮੈਂ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਉਹ ਤੇ ਵੱਖਰੀ ਗੱਲ ਹੈ ਕਿ ਜਿਹਦੇ ਜਿਹਦੇ ਜੋ ਕਰਮ ਹੈ ਉਸੇ ਮੁਤਾਬਕ ਹੀ ਕਰਨਾ ਆ, ਕਿਉਂਕਿ ਗੁਰਮਤਿ ਅਨੁਸਾਰ ਤੇ ਇਹੋ ਕਹਿੰਦੀ ਆ, ਪਰ ਦਾਤਾ ਦੁੱਧ ਤੇ ਪੁੱਤ ਸਾਰਿਆਂ ਨੂੰ ਦੇਵੇ, ਦੁੱਧ ਤੇ ਪੁੱਤ ਦਾਤਾ ਤੂੰ ਸਾਰਿਆਂ ਨੂੰ ਦੇਵੀਂ। ਫਿਰ ਵੀ ਮੈਂ ਬੇਨਤੀ ਕਰਦਾ, ਮਿਲੇਗਾ ਗੁਰਮੁਖੋ ਆਪਣੇ ਕਰਮਾਂ ਅਨੁਸਾਰ। ਹੁਣ ਜਿਹੋ ਜਿਹੇ ਅਸੀਂ ਕਰਮ ਕੀਤੇ ਆ, ਪਰ ਮੈਂ ਸਾਂਝੀ ਅਰਦਾਸ, ਹੇ ਮੇਰੇ ਮਾਲਕ ਜੀ, ਇਹ ਦੁੱਧ ਪੁੱਤ ਸਾਰਿਆਂ ਦੀ ਝੋਲੀ 'ਚ ਪਾਉਣਾ, ਸਾਰਿਆਂ ਦੀ ਝੋਲੀ 'ਚ ਪਾਉਣਾ, ਕਿਉਂਕਿ ਪੁੱਤ ਜਿਹੜਾ ਹੈ ਨਾ ਅੱਗੇ ਚੱਲ ਕੇ ਉਸੇ ਹਰਗੋਬਿੰਦ ਸਾਹਿਬ ਨੇ ਪੁੱਤਰ ਨਿਸ਼ਾਨ ਕਿਹਾ ਆ ਦੁਨੀਆ ਤੇ, ਪੁੱਤਰ ਨਿਸ਼ਾਨ ਹੁੰਦੇ ਨੇ। ਵਧੀ ਵੇਲ ਬੋ ਪੀੜੀ ਚਾਲੀ ਦੀ ਅਸੀਸ ਦੇਣੀ ਹੈ ਸਤਿਗੁਰਾਂ ਨੇ ਪੁੱਤਰਾਂ ਦੇ ਨਾਲ, ਬੱਚਿਆਂ ਦੇ ਨਾਲ। ਸੋ ਬੇਨਤੀ, ਗੱਲਾਂ ਕੀ ਕਰ ਰਹੇ ਨੇ ਕਿ ਆ ਸਾਰਾ ਕੁਝ ਸਾਡਾ ਹੀ ਆ, ਇਹਦੇ ਘਰ ਕਿਹੜਾ ਕੋਈ ਬੱਚਾ ਆ? ਤੇ ਕਿਉਂਕਿ ਉਮਰ ਵੀ ਕਾਫੀ ਹੋ ਗਈ ਸੀ, ਇਹ ਅੰਦਾਜ਼ਾ ਵੀ ਲਾਇਆ ਜਾਂਦਾ ਹੁਣ ਇਹਨਾਂ ਦੇ ਹੋਣਾ ਵੀ ਨਹੀਂਗਾ। ਅਕਸਰ ਬੱਚਿਆਂ ਦੀ ਵੀ ਸੱਚੀ ਮੁੱਚੀ ਨਾ, ਭਾਵੇਂ ਉਹ ਮਾਲਕ ਦੀ ਲੀਲਾ ਤੇ ਨਿਆਰੀ ਆ, ਇਹਦੀ ਵੀ ਇੱਕ ਉਮਰ ਹੁੰਦੀ ਆ। ਤਕਰੀਬਨ ਵੀਹ ਸਾਲ ਤੋਂ ਲੈ ਕੇ ਹਰ ਔਰਤ ਨੂੰ ਲਗਭਗ ਪੰਜਾਹ ਸਾਲ ਦੇ ਅੰਦਰ ਅੰਦਰ ਬੱਚੇ ਹੋਣ ਦੇ ਚਾਂਸ ਨੇ, ਉਸ ਤੋਂ ਬਾਅਦ ਬਹੁਤ ਘੱਟ, ਅੱਵਲ ਤੇ ਚਾਲੀ ਸਾਲ ਤੋਂ ਬਾਅਦ ਹੀ, ਨਹੀਂ ਤੇ ਵੱਧ ਤੋਂ ਵੱਧ ਪੰਜਾਹ ਸਾਲ।
ਪਰ ਮਾਲਕ ਦੀ ਲੀਲਾ ਨਿਆਰੀ ਆ, ਉਹ ਕਦੋਂ ਵੀ ਕੁਝ ਕਰ ਸਕਦਾ। ਆਮ ਸਾਡੀ ਜਿਹੜੀ ਪਕੜ ਦੇ ਵਿੱਚ ਗੱਲ ਆਈ ਆ, ਇਹ ਇਹੋ ਕੁਛ ਹੀ ਆ। ਇਸੇ ਢੰਗ ਦੇ ਨਾਲ ਉਮਰ ਵੀ ਕਾਫੀ ਹੋ ਰਹੀ ਆ। ਕਹਿੰਦੇ ਇਹਨਾਂ ਦੇ ਘਰ ਕਿਹੜਾ ਹੁਣ ਕੋਈ ਬਾਲਕ ਹੋਣਾ, ਇਹ ਸਾਰਾ ਸਾਡਾ ਹੀ ਆ। ਇਹ ਗੱਲਾਂ ਜਿਹੜੀਆਂ ਸੀ ਇੱਕ ਸੇਵਾਦਾਰ ਬੀਬੀ ਨੇ ਸੁਣੀਆਂ। ਮੈਂ ਗੱਲ ਕਹਿ ਕੇ ਸਮਾਪਤੀ ਵੱਲ ਜਾਵਾਂ, ਸਮੇਂ ਨੂੰ ਧਿਆਨ ਰੱਖਦੇ ਆ। ਅਗਲੀ ਵਿਚਾਰ ਆਪਾਂ ਇੱਥੋਂ ਹੀ ਕੱਲ ਦੇ ਦੀਵਾਨ 'ਚ ਸਾਂਝੀ ਕਰਾਂਗੇ। ਬੀਬੀ ਜੀ ਸੇਵਾ ਕਰਕੇ ਗਏ ਸੀ ਗੁਰੂ ਘਰੋਂ ਤੇ ਰਸਤੇ ਦੇ ਵਿੱਚ ਬਾਹਰ ਗਲੀ ਦੇ ਵਿੱਚ ਬੈਠੇ ਗੱਲਾਂ ਕਰ ਰਹੇ ਸੀ ਪ੍ਰਿਥਿਆ ਜੀ ਤੇ ਬੀਬੀ ਕਰਮੋ। ਇਹ ਬੀਬੀ ਦੇ ਕੰਨਾਂ 'ਚ ਗੱਲ ਪਈ ਆ ਤੇ ਦੌੜੀ ਆਈ ਬੀਬੀ ਫਿਰ ਸੇਵਾਦਾਰਨੀ, ਮਾਤਾ ਗੰਗਾ ਜੀ ਦੇ ਚਰਨਾਂ 'ਚ ਫੁੱਟ ਫੁੱਟ ਕੇ ਰੋਈ। ਕਹਿਣ ਲੱਗੀ, ਮਾਤਾ ਜੀ ਅੱਜ ਜੋ ਮੈਂ ਗੱਲ ਸੁਣੀ ਹੈ ਨਾ, ਬਹੁਤ ਵੱਡੀ ਗੱਲ ਸੁਣੀ ਹੈ। ਗੁਰਸਿੱਖੋ, ਜੇ ਸਿੱਖੀ ਨੂੰ ਪਿਆਰ ਕਰਦੇ ਜਦੇ ਅੰਮ੍ਰਿਤ ਵਚਨ ਨੇ ਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ। ਜੇ ਤੁਹਾਡੇ ਕੋਲ ਗੁਰੂ ਦੀ ਨਿੰਦਾ ਕਰੇ ਨਾ, ਤੁਹਾਡੇ ਕੰਨਾਂ ਨੂੰ ਸੁਣਨੀ ਨਹੀਂ ਚਾਹੀਦੀ, ਬਲਕਿ ਉਹਦਾ ਵਿਰੋਧ ਕਰਨਾ ਚਾਹੀਦਾ। ਇਹ ਕਿਵੇਂ ਕਿਹਾ ਤੂੰ, ਚੁੱਪ ਨਹੀਂ ਰਹਿਣਾ ਚਾਹੀਦਾ। ਉਹਨੇ ਕਿਹਾ ਕਿ ਅੱਜ ਮੈਂ ਆਹ ਗੱਲ ਸੁਣੀ ਹੈ, ਮੈਂ ਕੁਝ ਕਰ ਨਹੀਂ ਸਕਦੀ ਉਹਦਾ ਮੁਕਾਬਲਾ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਆ ਕਿ ਤੁਸੀਂ ਇਹ ਕਿਰਪਾ ਕਰੋ। ਹੁਣ ਮਾਤਾ ਗੰਗਾ ਜੀ ਦੇ ਅੰਦਰ ਬੜਾ ਸਬਰ ਆ, ਸੰਤੋਖ ਆ। ਹਾਲਾਂਕਿ ਹਰ ਔਰਤ ਮਾਂ ਬਣਨਾ ਚਾਹੁੰਦੀ ਹੈ, ਪਰ ਇੱਥੇ ਨਾ ਬੜਾ ਸੰਤੋਖ ਆ, ਬੜਾ ਸਬਰ ਆ। ਕਦੀ ਇਹ ਇੱਛਾ ਪ੍ਰਗਟ ਨਹੀਂ ਕੀਤੀ, ਪਰ ਅੱਜ ਜਦੋਂ ਇਹ ਗੱਲ ਕਹੀ ਬੀਬੀ ਜੀ ਵੱਲੋਂ ਮਾਤਾ ਜੀ ਨੂੰ ਬੇਨਤੀ ਕਿ ਮਾਤਾ ਜੀ ਤੁਸੀਂ ਆਪਣੇ ਵਾਸਤੇ ਨਾ ਕਰੋ, ਇਹ ਸੰਗਤਾਂ ਵਾਸਤੇ ਕਰ ਲਓ, ਸੰਗਤਾਂ ਦੀ ਅਰਦਾਸ ਹੈ ਅਸਲ 'ਚ ਇਹ, ਤੇ ਤੁਸੀਂ ਗੁਰੂ ਅਰਜਨ ਸਾਹਿਬ ਜੀ ਨੂੰ ਕਹੋ, ਕਿਉਂਕਿ ਉਹ ਗੁਰੂ ਅਰਜਨ ਸਾਹਿਬ ਜੀ ਭੱਟ ਸਾਹਿਬਾਨਾਂ ਨੇ ਜਿਹੜੀ ਵਡਿਆਈ ਕੀਤੀ ਹੈ ਨਾ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਸਾਹਿਬ ਜੀ ਤੁਸੀਂ ਤੇ ਪ੍ਰਤੱਖ ਹਰ ਜੋ, ਲੋਕਾਂ ਦੇ ਦੀਵੇ ਜਗਾਉਣ ਵਾਲੇ ਜੋ, ਲੋਕਾਂ ਦੇ ਕੁੱਲ ਚਲਾਉਣ ਵਾਲੇ ਜੋ, ਆਪਣਾ ਕੁੱਲ ਵੀ ਚਲਾ ਲਓ। ਸੰਧਿਆ ਸਮੇਂ ਜਦੋਂ ਘਰ ਸਤਿਗੁਰੂ ਜੀ ਬੈਠੇ ਨੇ ਤੇ ਮਾਤਾ ਗੰਗਾ ਜੀ ਨੇ ਹੱਥ ਜੋੜ ਕੇ ਅੱਜ ਅਰਦਾਸ ਕੀਤੀ ਕਿ ਇਹ ਮੇਰੀ ਅਰਦਾਸ ਨਹੀਂ, ਇਹ ਸੰਗਤਾਂ ਦੀ ਅਰਦਾਸ ਹੈ, ਸਤਿਗੁਰੂ ਕਿਰਪਾ ਕਰੋ। ਤੇ ਫਿਰ ਕੀ ਕਿਰਪਾ ਕੀਤੀ, ਕਿਵੇਂ ਕੀਤੀ, ਅਗਲੀ ਵਿਚਾਰ ਆਪ ਜੀ ਦੇ ਨਾਲ ਅਗਲੇ ਦੀਵਾਨ 'ਚ ਸਾਂਝੀ ਕਰਾਂਗੇ। ਇਹ ਕੱਲ ਦੇ ਦੀਵਾਨ ਦੀ ਆਪਾਂ ਵਿਚਾਰ ਕੱਲ ਸਾਂਝੀ ਕਰਾਂਗੇ। ਅੱਜ ਦੀ ਵਿਚਾਰ ਇਤਨੀ ਪ੍ਰਵਾਨ ਕਰੋ, ਗਲਤੀਆਂ ਭੁੱਲਾਂ ਦੀ ਖਿਮਾ, ਗੁਰ ਫਤਿਹ ਦੀ ਸਾਂਝ। ਆਪ ਸਭ ਦਾ ਧੰਨਵਾਦ। ਜੀ ਆਇਆਂ। ਫਤਿਹ ਬੁਲਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।